ਅਸੀਂ ਇਹ ਬਟਾਲੇ ਤੋਂ ਧਾਰੀਵਾਲ ਨੂੰ ਜਾ ਰਹੇ ਸੀ ਤੇ ਅਸੀਂ ਆਪਣੀ ਗੱਡੀ ਸਲੋ ਨਾਰਮਲ ਸਪੀਡ ਵਿੱਚ ਜਾ ਰਹੇ ਤੇ ਪਿੱਛੋਂ ਟਰਾਲਾ ਆ ਕੇ ਤੇ ਪੂਰੀ ਸਪੀਡ ਵਿੱਚ ਵੱਜਾ ਵਾ ਤੇ ਅਸੀਂ 15 20 ਕਿਲੋ ਆਪਣਾ ਪੋਟਾ ਅੱਗੇ ਗੱਡੀ ਰੇੜਦੀ ਗਈ ਗੱਡੀ ਆਡੀ ਪਲਟ ਗਈ ਆ ਤੇ ਸਾਨੂੰ ਲੋਕਾਂ ਨੇ ਆ ਕੇ ਚੋ ਬਾਹਰ ਕੱਢਿਆ ਹੈਗਾ ਵਾ ਤੇ ਬੱਚੇ ਨਿਕਲ ਲੱਗ ਗਏ ਬੱਚੇ ਕੁਝ ਛੋਟੇ ਆ ਵਿੱਚ ਤੇ ਵੱਡਿਆਂ ਨੂੰ ਉਹ ਚੁਲੇ ਚਲੇ ਤੇ ਲੱਗ ਗਈ ਦੀ 6 ਬੱਚਿਆਂ ਨੂੰ ਹਸਪੀਟਲ ਲੈ ਕੇ ਗਏ ਆ ਹੁਣ ਅੱਗੇ ਉੱਥੇ ਜਾ ਕੇ ਵੇਖਦੇ ਕੀ ਹੋਇਆ ਹਲੇ ਇੱਥੋਂ ਆ ਰਹੀ ਪਈ ਅਸੀਂ ਵੀ ਜਾ ਰਹੇ ਅਸੀਂ ਬਟਾਰੇ ਕੋ ਧਾਰੀਵਾਲ ਜਾ ਰਹੇ ਠੀਕ ਹੈ ਜੀ ਤੇ ਟਰੱਕ ਦੀ ਬੈਕ ਸੇ ਕਿਧੋਂ ਦੀ ਟਰੱਕ ਤੋਂ ਅਸੀਂ ਟਰੱਕ ਆਡੇ ਪਿੱਛੋਂ ਆਣ ਕੇ ਵੱਜਾ ਸਾਡੀ ਗੱਡੀ ਤੇ ਨਾਲ ਗੱਡੀਆਂ ਦੀ ਪਲਟਦੀ ਰੇੜ ਦੀ ਅੱਗੇ ਗਈ ਆ ਠੀਕ ਹੈ ਜੀ 20 ਫੋਟ ਅੱਗੇ ਰੇੜ ਦੀ ਆਈ ਗੱਡੀ ਚ ਕਿਨੇ ਨਿਕਲੇ ਸਕਦੇ ਜੇ ਗੱਡੀ ਚ ਕਿਨੇ ਗਏ ਨੇ ਗੱਡੀ ਚ ਮੈਂ ਤੇ ਮੇਰਾ ਬ੍ਰਦਰ ਸੰਨੂ ਸਾਹਿਬ ਵੀ ਨਾਲ ਸਾਰੀ ਦੀ ਤੇ ਇੱਕ ਬੁਗੜੀਆਂ ਮੇਰੀ ਤੇ ਦੋ ਕੁੜੀਆਂ ਆਵਦੀਆਂ ਤੇ ਨਾਲ ਮੇਰੀ ਘਰ ਦੀ ਸੀ ਠੀਕ ਹੈ ਜੀ ਬਾਕੀ ਨੇ ਬਚਾਈ ਸਾਰੇ ਦਾ ਬਾਕੀ ਸਾਰਿਆਂ ਨੇ ਘਟਾ ਲੱਗੀਆਂ ਹੀ ਆਵਾ ਹਸਪਤਲ ਗਏ ਆ ਸਾਰੇ ਠੀਕ ਹੈ ਜੀ ਟ੍ਰੱਕ ਡਰਾਈਵਰ ਉਹਦੇ ਵੀ ਸੱਟ ਲੱਗੀ ਹੈ ਮੇਰੇ ਵੀ ਸੱਟ ਲੱਗੀ ਹੈ ਨਾ ਬਾਕੀ ਮੇਰੀ ਬਾਹ ਨਹੀਂ ਐਕਸਟਰਾ ਜਾ ਕਰਵਾਉਣਾ ਹੁਣ ਮੀਟਿੰਗ ਹੋ ਰਹੀ ਚਰਬੀ ਜੀ ਬਾਹਰ ਆ ਗਈ ਮੇਰੀ ਬਾਹ ਦੀ ਠੀਕ ਹੈ ਤਾਂ ਮਧਾਨਾ ਜਗਿੰਦਰਪਾਲ ਵੀਰ ਐਕਸੀਡੈਂਟ ਕਿਦਾਂ ਹੋਇਆ ਵਲਾ ਐਕਸੀਡੈਂਟ ਮੇਰਾ ਬ੍ਰਦਰ ਗੱਡੀ ਚਲਾਉਣ ਰਿਹਾ ਸੀ ਤੇ ਇਹਨੇ ਪਿੱਛੋਂ ਲਿਆ ਕੇ ਟਰੱਕ ਨਾਲੇ ਮਾਰੀ ਵੇਖੋ ਕਿਤੇ ਬ੍ਰੇਕ ਵੱਜੀ ਗੱਡੀ ਸੁੱਟੀ ਦੀ ਤੇ ਪਿੱਛੇ ਥੱਲੇ ਮਾਰੋ ਟਰੱਕ ਵਾਲੇ ਨੇ ਮਾਰੀ ਵੇਖੋ ਬ੍ਰੇਕਾਂ ਤੇਦੀ ਕਰਾਸ ਹੋਈਆਂ ਨਿੱਕੀ ਗੱਡੀ ਦੇ ਬ੍ਰੇਕ ਦੀ ਅੱਗੇ ਮਾਰੀ ਐ ਵੀ ਕਈ ਜਾਂਦੇ ਬ੍ਰੇਕ ਮਾਰੀ ਬ੍ਰੇਕ ਮਾਰੀ ਉਹਨੇ ਪਾਵਰਨੋਟ ਹੋਈਏ ਤੇ ਚਲਾ ਕੇ ਠੋਕਤੀ ਐ ਨਾ ਆ ਸਾਰਿਆਂ ਦੇ ਹਾਂ ਦੇ ਜਿੰਨੇ ਇੱਥੇ ਪਬਲਿਕ ਹੈ ਦੇ ਸਾਰਿਆਂ ਨੇ ਵੇਖੋ ਤੇ ਬਚਾ ਹੀ ਸਾਰੇ ਪਰਿਵਾਰ ਬਚਾ ਨਹੀਂ ਹੈਗਾ ਬੱਚੇ ਸਿਵਲ ਹਸਪਤਲ ਖੜੇ ਆ ਕਿੰਨੇ ਚੀਜ਼ ਭਾਜੀ ਗੱਡੀ ਵਿੱਚ ਗੱਡੀ ਤੇ ਦੋ ਬੱਚੇ ਹੀ ਇੱਕੋ ਦੀ ਵਾਈਫ ਨੇ ਕੋ ਆਪ ਹੀ ਨਹੀਂ ਨਹੀਂ ਦੋ ਦੋ ਪਰਿਵਾਰ ਇਹਨੂੰ ਹੁਣ ਹਸਪਤਲ ਹੈ ਗਿਆ ਹਸਪਤਲ ਖੜਿਆ ਕੋਈ ਜਾਨੀ ਨੁਕਸਾਨ ਹੋਇਆ ਸਰ ਹੋਇਆ ਜੇ ਉਹਨੂੰ ਇੱਥੇ ਪਤਾ ਲੱਗਣਾ ਵਾ ਨਾ ਪ੍ਰਾਈਵੇਟ ਮੇਰੇ ਖਾਲੇ ਭੇਜ ਰਹੇ ਪਤਾ ਨਹੀਂ ਉਹਨੂੰ ਇੱਥੇ ਜਾ ਕੇ ਦੇਖਣਾ ਹੀ ਤਾਂ ਹੋਣਾ ਆ ਪੁੱਛੋ ਕਰੋ ਮਾਤਾ ਵੱਡਾ ਬ੍ਰਦਰ ਠੀਕ ਹੈ ਸਰ ਹਾਂਜੀ ਆ ਗੱਡੀ ਦੇ ਨੇ ਵਿੱਚ ਲਿਆ ਕੇ ਮਾਰੇ ਕੋਈ ਕਿਤਾ ਬਰੇਕਾ ਟਰੱਕ ਦੇ ਵਜੇ ਗੱਡੀ ਦੇ ਇੱਕ ਵੀ ਨਹੀਂ ਬ੍ਰੇਕ ਲੱਗੀ ਦੀ ਕਿਤੇ ਗੱਡੀ ਦੇ ਸਾਰੇ ਲੈਂਟਰੀ ਗਾਰੇ ਗਾ ਸਾਡਾ ਸਿੱਧਾ ਨੂੰ ਹੁੰਦਾ ਕਾਰਨ ਉਹ ਅੱਗੇ ਜਾ ਰਿਹਾ ਸੀ ਉਹਨਾਂ ਨੇ ਉਹਨੂੰ ਬਚਾਉਣ ਦੀ ਖਾਤਰ ਬ੍ਰੇਕ ਮਾਰੀ ਬ੍ਰੇਕ ਮਾਰਨ ਦੇ ਕਾਰਨ ਕਿਸ਼ੂ ਵੱਡੀ ਆ ਰਹੀ ਸੀ ਗੱਡੀ ਗੱਡੀ ਪਲਟ ਗਈ ਪਲਟਣ ਦੇ ਪਰਿਵਾਰ ਦੇ ਜੀ ਹੀ ਜੇ ਫਰਾਲ ਤੇ ਧਾਰੀ ਹਾਲ ਦੇ ਰਨ ਵਾਲੇ ਤੇ ਫੈਮਿਲੀ ਹੀ ਇਹ ਦੀ ਰਿਸਟ ਕਰਾ ਕੇ ਆ ਰਹੀ ਸੀ ਜਾਨੀ ਬਚਾਇਆ ਇਸ ਕਰਕੇ ਸਰਕਾਰੀ ਹਸਪਤਾਲ ਕੋਲ ਲੈ ਜਾਇਆ ਸਰ ਦੇਖ ਸਿੰਘਾ ਅੰਦਰ ਮੋਹਨ ਸਿੰਘ ਦਾ ਟਰੱਕ ਡਰਾਈਵਰ ਦਾ ਨਾਮ ਹਾਂ ਜੀ ਠੀਕ ਹੈ ਤੇ ਕਾਰ ਵਾਲੇ ਦਾ ਕੋਈ ਰੇਸ਼ਿੰਦਰ ਪਾਲ ਚਿੰਤਨਦਰ ਪਾਲ ਤੇਜਿੰਦਰ ਪਾਲ ਠੀਕ ਹੈ ਓਕੇ ਸਤਿ ਸ੍ਰੀ ਅਕਾਲ ਇਹ ਸਾਡੇ ਕੋਲ ਜੀ 108 ਤੇ ਆਏ ਸੀ ਐਂਬੂਲੈਂਸ ਲੈ ਕੇ ਆਏ ਸੀ ਸਾਡੇ ਕੋਲ ਤਿੰਨ ਪੇਸ਼ੈਂਟਸ ਜਿਹਦੇ ਵਿੱਚ ਇੱਕ ਫੀਮੇਲ ਪੇਸ਼ੈਂਟ ਸੀ ਤੇ ਦੋ ਬੱਚੀਆਂ ਸੀ ਤੇ ਜਿਹੜੀ ਬੱਚੀ ਅਨਾਮਿਕਾ ਕੋ ਅਨਾਮਿਕਾ ਉਹਦੇ ਜਿੱਦਾਂ ਉਹਦੇ ਸਿੰਪਟਮ ਵਗੈਰਾ ਲੱਗ ਰਹੇ ਸੀ ਸਾਈਨ ਐਂਡ ਸਿੰਪਟਮ ਉਹ ਤੋਂ ਉਹਦੇ ਸਿਰ ਸੱਟਾਈ ਗਈ ਸੀ ਤੇ ਉਹ ਥੋੜੀ ਫਿਸ਼ਟਰੀ ਸੀ ਉਹਦੇ ਮਰੀ ਨੂੰ ਵੀ ਨੱਕ ਤੋਂ ਹੋ ਰਹੀ ਸੀ ਉਹਨੂੰ ਜਿਹੜੀ ਫਰਸਟ ایڈ ਦੇ ਕੇ ਉਹ ਸੀਡੀ ਸਕੈਨ ਲਈ ਮੰਨ ਕੇ ਆ ਗਿਆ ਤੇ ਬਾਕੀ ਜਿਹੜੇ ਦੂਸਰੇ ਦੋ ਮੇਸ਼ਨ ਨੇ ਉਹਨਾਂ ਨੇ ਫਰਸਟ ایڈ ਦਿੱਤੀ ਹੈ ਵੀ ਇਥੇ ਲਾਦੇ ਖਤਰੇ ਬਾਹਰ ਦੇ ਸੀ ਆ ਇਹ ਉਹ ਤਾਂ ਸੀਸੀ ਦੀ ਰਿਪੋਰਟ ਨਹੀਂ ਹੋਦੀ ਵੀ ਉਹ ਅਨਾਮਿਕਾ ਪੇਸ਼ਵਰ ਦੀ ਉਦੋਂ ਤੱਕ ਨਹੀਂ ਕਹਿ ਸਕਦੇ ਜੀ ਆਪਣਾ ਨਰਮਸਿੰਘ ਕੀ ਕਾਰਨ ਆਜ ਅਕਸੀਡੈਂਟ ਹੋਇਆ ਕੀ ਕਾਰਨ ਕੋਣ ਨੇ ਵੇਜ ਅੱਗੇ ਉਹ ਬੜੇ ਏਗ ਮਾਰਤੀ ਤੇ ਪਿੱਛੋਂ ਗੱਡੀ ਲੱਗੀ ਨਾਲ ਕਿਹੜੀ ਕਿਹੜੀ ਕਾਰ ਹੈ ਤੇ ਪਰਚਾ ਲਾ ਰਹੇ ਨੇ ਕਿੱਥੋਂ ਆ ਰਹੇ ਨੇ ਹਾਂਜੀ ਅੰਬਰਸਰ ਤੋਂ ਆ ਰਹੇ ਖਾਲੀਗੜ ਕੀ ਗੱਲ ਹੋਈ ਹੈ ਅਕਸੀਡੈਂਟ ਦਾ ਕਾਰਨ ਕੀ ਅੱਗੇ ਕਾਰ ਦੀ ਬ੍ਰੇਕ ਵੱਜੀ ਹੈ ਤੇ ਪਿੱਛੋਂ ਗੱਡੀ ਇਹ ਪਿਛੋ ਪਿਛੇ ਅੰਮ੍ਰਿਤਸਰ ਮਾਲ ਲਾ ਕੇ ਆਂਦੇ ਆ ਕਿੱਥੋਂ ਆ ਰਹੇ ਅੰਮ੍ਰਿਤਸਰੋਂ ਮਾਲ ਲਾ ਕੇ ਆਉਂਦੇ ਕੜਾਛ ਤੋਂ ਟੀਕ ਕੀ ਲਾ ਗਿਆ ਵਾ 25 ਦੀ ਸਲਿੱਪ ਵੀ ਹੋਈ ਹੈ ਹਾਂਜੀ ਉਹ ਦੇਖੋ ਜਾ ਰਹੇ ਆ ਪਠਾਨਕੋਟ ਖਾਲੇ ਸਲਿੱਪ ਹੈਗੀ ਤਾਂ ਮਾਲ ਹਾਂਜੀ ਹਾਂਜੀ ਪਹੁੰਚ ਲੈਂਦੀ ਹੈ ਨਾ ਹਾਂਜੀ ਹਾਂਜੀ ਨੰਬਰ ਹੈਗਾ ਟਰੱਕ ਦਾ ਹਾਂਜੀ ਹਾਂਜੀ ਪਰ ਕਿਤੇ ਪਲੇਟ ਉਹ ਵੀ ਨਹੀਂ ਨਾ ਟੁੱਟਾ ਵੇਖ ਲੋ ਪਾਏ ਉਹ ਪਿੱਛੇ ਪਲੇਟ ਲੱਗੀ ਆ ਠੀਕ ਹੈ